13 ਪੋਹ ਦਾ ਚੰਦਰਾ ਜਦ ਦਿਨ ਆ ਚੜਿਆ, ਰਲ ਕੇ ਝੂਠੇ ਕਾਜ਼ੀਆਂ ਨੇ ਫਤਵਾ ਪੜਿਆ। ਰਲ ਕੇ ਝੂਠੇ ਕਾਜ਼ੀਆਂ ਨੇ ਫਤਵਾ ਪੜਿਆ।
ਨੀਹਾਂ ਦੇ ਵਿੱਚ ਚਿਣ ਦਿਓ ਇਹ ਜੋੜੀ ਪਿਆਰੀ, ਲੱਗੀ ਖੂਨੀ ਕੰਧ ਦੀ ਹੈ ਹੋਣ ਉਸਾਰੀ। ਲੱਗੀ ਖੂਨੀ ਕੰਧ ਦੀ ਫਿਰ ਹੋਣ ਉਸਾਰੀ।
13 ਪੋਹ ਦਾ ਚੰਦਰਾ ਜਦ ਦਿਨ ਆ ਚੜਿਆ, ਰਲ ਕੇ ਝੂਠੇ ਕਾਜ਼ੀਆਂ ਨੇ ਫਤਵਾ ਪੜਿਆ। ਰਲ ਕੇ ਝੂਠੇ ਕਾਜ਼ੀਆਂ ਨੇ ਫਤਵਾ ਪੜਿਆ।
ਨੀਹਾਂ ਦੇ ਵਿੱਚ ਚਿਣ ਦਿਓ ਇਹ ਜੋੜੀ ਪਿਆਰੀ, ਲੱਗੀ ਖੂਨੀ ਕੰਧ ਦੀ ਫਿਰ ਹੋਣ ਉਸਾਰੀ। ਲੱਗੀ ਖੂਨੀ ਕੰਧ ਦੀ ਫਿਰ ਹੋਣ ਉਸਾਰੀ।
ਹਾਂ ਸੂਬਾ ਆਖੇ ਬੱਚਿਓ ਮੰਨੋ ਮੇਰਾ ਕਹਿਣਾ, ਜ਼ਿੰਦਗੀ ਦੇ ਵਿੱਚ ਸੁੱਖ ਜੇ ਚਾਹੁੰਦੇ ਹੋ ਲੈਣਾ। ਜ਼ਿੰਦਗੀ ਦੇ ਵਿੱਚ ਸੁੱਖ ਜੇ ਚਾਹੁੰਦੇ ਹੋ ਲੈਣਾ।
ਹਾਂ ਸਿਰ ਝੁਕਾ ਕੇ ਮੰਨ ਲਓ ਫਿਰ ਈਨ ਹਮਾਰੀ, ਲੱਗੀ ਖੂਨੀ ਕੰਧ ਦੀ ਹੈ ਹੋਣ ਉਸਾਰੀ। ਲੱਗੀ ਖੂਨੀ ਕੰਧ ਦੀ ਫਿਰ ਹੋਣ ਉਸਾਰੀ।
ਹਾਂ ਜੋਰਾਵਰ ਸਿੰਘ ਨੇ ਇੰਜ ਆਖ ਸੁਣਾਇਆ, ਜੋਰਾਵਰ ਜੀ ਸਿੰਘ ਨੇ ਇੰਜ ਆਖ ਸੁਣਾਇਆ, ਬਾਬੇ ਸਾਡੇ ਸੀਸ ਦੇ ਹੈ ਧਰਮ ਬਚਾਇਆ। ਬਾਬੇ ਸਾਡੇ ਸੀਸ ਦੇ ਹੈ ਧਰਮ ਬਚਾਇਆ।
ਓ ਸਾਨੂੰ ਈਨ ਮਨਾਉਣ ਦੀ ਹੈ ਭੁੱਲ ਤੁਮਾਰੀ, ਸਾਨੂੰ ਈਨ ਮਨਾਉਣ ਦੀ ਹੈ ਭੁੱਲ ਤੁਮਾਰੀ। ਲੱਗੀ ਖੂਨੀ ਕੰਧ ਦੀ ਹੈ ਹੋਣ ਉਸਾਰੀ। ਲੱਗੀ ਖੂਨੀ ਕੰਧ ਦੀ ਫਿਰ ਹੋਣ ਉਸਾਰੀ।
ਉਹ ਕੰਧ ਜਦੋਂ ਸੀ ਪਹੁੰਚ ਗਈ ਗੋਡਿਆਂ ਦੇ ਕੋਲੇ, ਇੱਟ ਨਾ ਲਾਈ ਤੋੜ ਕੇ ਦੋਵੇਂ ਰਲ ਬੋਲੇ।
ਇੱਟ ਨਾ ਲਾਈ ਤੋੜ ਕੇ ਰਲ ਕੇ ਤੇ ਬੋਲੇ।
ਗੋਡੇ ਪੰਨੇ ਰਾਜ ਨੇ ਝੱਟ ਤੇ ਸੀ ਮਾਰੀ, ਲੱਗੀ ਖੂਨੀ ਕੰਧ ਦੀ ਹੈ ਹੋਣ ਉਸਾਰੀ। ਲੱਗੀ ਖੂਨੀ ਕੰਧ ਦੀ ਫਿਰ ਹੋਣ ਉਸਾਰੀ।
ਹਾਂ ਜ਼ੋਰਾਵਰ ਸਿੰਘ ਫਤਿਹ ਨੂੰ ਕਹੇ ਵੀਰ ਪਿਆਰੇ, ਸੱਚਖੰਡ ਵੱਲੇ ਜਾਣ ਦੇ ਕਰ ਲਓ ਤਿਆਰੇ। ਸੱਚਖੰਡ ਵੱਲੇ ਜਾਣ ਦੇ ਕਰ ਲਓ ਤਿਆਰੇ।
ਹਾਂ ਫਤਿਹ ਸਿੰਘ ਨੇ ਆਖਿਆ ਹੁਣ ਮੇਰੀ ਵਾਰੀ, ਲੱਗੀ ਖੂਨੀ ਕੰਧ ਦੀ ਹੈ ਹੋਣ ਉਸਾਰੀ। ਲੱਗੀ ਖੂਨੀ ਕੰਧ ਦੀ ਫਿਰ ਹੋਣ ਉਸਾਰੀ।
ਹਾਂ ਚਿਣ ਚਿਣ ਇੱਟਾਂ ਰਾਜ ਨੇ ਜਦ ਲਾਈ ਜਾਂਦੇ, ਚਿਣਕੇ ਇੱਟਾਂ ਰਾਜ ਨੇ ਜਦ ਲਾਈ ਜਾਂਦੇ। ਬਾਣੀ ਜਪਜੀ ਸਾਹਿਬ ਦੀ ਦੋਵੇਂ ਰਲ ਗਾਂਦੇ, ਬਾਣੀ ਜਪਜੀ ਸਾਹਿਬ ਦੀ ਰਲ ਦੋਵੇਂ ਗਾਂਦੇ।
ਓ ਕੇਤੀ ਛੁੱਟੀ ਆਖ ਕੇ, ਕੇਤੀ ਛੁੱਟੀ ਆਖ ਕੇ ਜਦ ਫਤਿਹ ਉਚਾਰੀ। ਕੇਤੀ ਛੁੱਟੀ ਆਖ ਕੇ ਫਿਰ ਫਤਿਹ ਉਚਾਰੀ। ਲੱਗੀ ਖੂਨੀ ਕੰਧ ਦੀ ਫਿਰ ਹੋਣ ਉਸਾਰੀ। ਲੱਗੀ ਖੂਨੀ ਕੰਧ ਦੀ ਹੈ ਹੋਣ ਉਸਾਰੀ।
ਹਾਂ ਸਾਰੇ ਵਿੱਚ ਸਰਹੰਦ ਦੇ ਸੀ ਚੁੱਪ ਜੀ ਛਾ ਗਈ, ਕੰਧ ਜਦੋਂ ਸੀ ਪਾਪ ਦੀ ਛਾਤੀ ਤੇ ਆ ਗਈ। ਕੰਧ ਜਦੋਂ ਸੀ ਪਾਪ ਦੀ ਛਾਤੀ ਕੋਲੇ ਆ ਗਈ।
ਧਰਤੀ ਪਈ ਕੁਰਲਾਵਦੀ ਤਾਂ ਅੰਬਰ ਮਾਰੀ, ਲੱਗੀ ਖੂਨੀ ਕੰਧ ਦੀ ਹੈ ਹੋਣ ਉਸਾਰੀ। ਲੱਗੀ ਖੂਨੀ ਕੰਧ ਦੀ ਫਿਰ ਹੋਣ ਉਸਾਰੀ।
ਹਾਂ ਡਿੱਗ ਪਈ ਫਿਰ ਕੰਧ ਸੀ ਜਾਪੇ ਗਸ਼ ਖਾ ਕੇ, ਡਿੱਗ ਪਈ ਫਿਰ ਕੰਧ ਸੀ ਜਾਪੇ ਗਸ਼ ਖਾ ਕੇ।
ਕਰਤੇ ਫੇਰ ਸ਼ਹੀਦ ਸੀ ਗਲੇ ਛੁਰੀ ਚਲਾ ਕੇ, ਕਰਤੇ ਫੇਰ ਸ਼ਹੀਦ ਨੇ ਗਲੇ ਛੁਰੀ ਚਲਾ ਕੇ।
ਹਾਂ, ਰੋਂਦੀ ਕਲਮ ਸੰਦੀਪ ਦੀ, ਸੰਦੀਪ ਦੀ ਕੀ ਲਿਖੇ ਵਿਚਾਰੀ, ਲੱਗੀ ਖੂਨੀ ਕੰਧ ਦੀ ਫਿਰ ਹੋਣ ਉਸਾਰੀ, ਲੱਗੀ ਖੂਨੀ ਕੰਧ ਦੀ ਫਿਰ ਹੋਣ ਉਸਾਰੀ।
ਆਪ ਜੀ ਬੜੇ ਲੰਮੇ ਸਮੇਂ ਤੋਂ ਜੁੜ ਕਰਕੇ ਬੈਠੇ ਹੋ, ਅਸੀਂ 5 ਕੁ ਮਿੰਟ ਦੇ ਵਿੱਚ ਸੰਪੂਰਨਤਾ ਕਰਨ ਦਾ ਯਤਨ ਕਰਨਾ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਇਸ ਦੀਵਾਰ ਦੇ ਅੰਦਰ ਚਿਣ ਦਿੱਤੇ ਗਏ। ਛਾਤੀਆਂ ਦੇ ਉੱਪਰ ਦੀ ਹੁੰਦੀ ਹੋਈ ਕੰਧ ਸਿਰਾਂ ਦੇ ਉੱਪਰ ਪਹੁੰਚ ਗਈ। ਦੋਵੇਂ ਵੀਰ ਇਸ ਕੰਧ ਵਿੱਚ ਅਲੋਪ ਹੋ ਗਏ, ਪਰ ਇਸ ਕਹਿਰ ਦਾ ਭਾਰ ਇਸ ਕੰਧ ਨੇ ਨਾ ਝੱਲਿਆ, ਧਰਤੀ ਤੇ ਡਿੱਗ ਪਈ ਹੈ। ਸੂਬੇ ਦਾ ਇਸ਼ਾਰਾ ਹੋਇਆ ਤੇ ਵੇਖਿਆ ਗਿਆ ਦੋਵੇਂ ਸਾਹਿਬਜ਼ਾਦੇ ਸ਼ਹੀਦ ਨਹੀਂ ਹੋਏ, ਕੇਵਲ ਬੇਹੋਸ਼ ਹੋਏ ਨੇ। ਹੋਸ਼ ਵਿੱਚ ਲਿਆਂਦਾ ਗਿਆ, ਫਿਰ ਪੁੱਛਿਆ ਗਿਆ, ਮੌਤ ਤੁਹਾਡੇ ਅੱਖਾਂ ਦੇ ਸਾਹਮਣੇ ਦੀ ਲੰਘ ਕੇ ਗੁਜ਼ਰੀ ਹੈ, ਹੁਣ ਤੁਹਾਨੂੰ ਅਹਿਸਾਸ ਹੋ ਗਿਆ ਹੋਵੇਗਾ ਮੌਤ ਕਿੰਨੀ ਦਰਦਨਾਕ ਹੋਇਆ ਕਰਦੀ ਹੈ। ਹਾਲੇ ਵੀ ਸਮਾਂ ਹੈ, ਆਪਣਾ ਧਰਮ ਛੱਡ ਕੇ ਦੀਨੇ ਇਸਲਾਮ ਕਬੂਲ ਕਰ ਲਵੋ, ਤੁਹਾਡੀ ਜ਼ਿੰਦਗੀ ਬਖਸ਼ ਦਿੱਤੀ ਜਾਵੇਗੀ, ਵੱਡੇ ਵੱਡੇ ਅਹੁਦੇ ਤੇ ਇਨਾਮ ਦਿੱਤੇ ਜਾਣਗੇ, ਤੁਹਾਨੂੰ ਮਹਿਲਾਂ ਦੇ ਵਿੱਚ ਰਹਿਣ ਵਾਸਤੇ, ਤੁਹਾਨੂੰ ਵਸਣ ਵਾਸਤੇ ਖੁੱਲੀ ਇਜਾਜ਼ਤ ਮਿਲ ਜਾਵੇਗੀ। ਪਰ ਸਾਹਿਬਜ਼ਾਦਿਆਂ ਦਾ ਜਵਾਬ ਸੀ, ਸੂਬਿਆ ਤੁਮੇ ਤੁਮਾਰਾ ਖੂਬ, ਹਮੇਂ ਹਮਾਰਾ ਖੂਬ। ਤੈਨੂੰ ਤੇਰਾ ਧਰਮ ਮੁਬਾਰਕ ਹੈ ਤੇ ਸਾਨੂੰ ਆਪਣਾ ਧਰਮ ਜਾਨ ਤੋਂ ਵੱਧ ਕੇ ਪਿਆਰਾ। ਫਿਰ ਹੁਕਮ ਹੋਇਆ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਛਾਤੀਆਂ ਦੇ ਉੱਪਰ ਗੋਡੇ ਰੱਖਿਆ ਤੇ ਗਲੇ ਦੇ ਉੱਪਰ ਛੁਰੀ ਚਲਾ ਕੇ ਸਾਹ ਰਗਾਂ ਕੱਟ ਦਿੱਤੀਆਂ ਗਈਆਂ। ਗੁਰੂ ਕੇ ਸਾਹਿਬਜ਼ਾਦੇ ਤੜਫ ਤੜਫ ਕੇ ਆਪਣੇ ਸਰੀਰ ਦੇ ਵਿੱਚੋਂ ਸਵਾਸਾਂ ਦੀ ਪੂੰਜੀ ਦੇ ਖਤਮ ਹੋਣ ਦੇ ਨਾਲ ਨਾਲ ਸਵਾਸ ਸਵਾਸ ਵਾਹਿਗੁਰੂ ਦਾ ਸਿਮਰਨ ਕਰਦੇ ਰਹੇ। ਦੋਵੇਂ ਵੀਰ ਸ਼ਹੀਦ ਹੋ ਗਏ। ਮਾਤਾ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਫਿਰ ਸੂਬੇ ਸਰਹੰਦ ਨੇ ਐਲਾਨ ਕੀਤਾ ਹੈ, ਇਹ ਸਰਕਾਰ ਦੇ ਬਾਗੀ ਨੇ, ਇਹਨਾਂ ਦੇ ਸਰੀਰ ਉਹਨਾਂ ਦੀਆਂ ਅੰਤਮ ਰਸਮਾਂ ਕੋਈ ਨਿਭਾ ਨਹੀਂ ਸਕਦਾ। ਇਹਨਾਂ ਦੇ ਸਰੀਰ ਇੱਥੇ ਰੁਲਣਗੇ ਤੇ ਲੋਕਾਂ ਨੂੰ ਪਤਾ ਲੱਗੇਗਾ ਜਿਹੜੇ ਸਰਕਾਰਾਂ ਦੇ ਨਾਲ ਮੱਥਾ ਲਾਉਂਦੇ ਨੇ ਉਹਨਾਂ ਦਾ ਸਰਕਾਰ ਕੀ ਹਸ਼ਰ ਕਰਿਆ ਕਰਦੀ ਹੈ। ਸਨਮਾਨਯੋਗ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੇ ਸਰੀਰ ਸਰਹੰਦ ਦੀ ਧਰਤੀ ਤੇ ਪਏ ਨੇ।